ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਤੁਹਾਡਾ ਆਪਣੇ ਦੇਖੋ ਨਵੇਂ ਬਲੌਗ ਦੇ ਵਿੱਚ। ਹੁਣ ਟਾਈਮ ਹੋ ਗਿਆ ਜੀ ਸਾਢੇ ਚਾਰ ਤੇ ਟਾਈਮ ਚਲੀ ਗਈ ਸਿਚੁਏਸ਼ਨ। ਤੇ ਅੱਜ ਫਿਰ ਆਪਾਂ ਬਾਹਰ ਆਉਣ ਲੱਗੇ ਉੱਤੇ ਨੂੰ ਪਾਣੀ। ਆਹ ਵੇਖੋ, ਉੱਤੇ ਕੰਮ ਚੱਲਦਾ ਪਿਆ, ਉੱਤੇ ਕੰਧ ਖੜੀ ਕਰਦੇ ਪਏ ਨੇ। ਆਹ ਵੇਖੋ, ਕੰਧ ਖੜੀ ਕਰਦੇ ਪਏ ਨੇ ਕਿਉਂਕਿ ਉੱਤੇ ਕੋਟ ਫਲੋਰ ਪੈਣਾ। ਤੇ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਹਾਂ। ਨਾ ਗਾਇਸ, ਅੱਜ ਵੇਖੋ, ਅੱਜ ਪੂਰਾ ਮੀਂਹ ਪੈਣ ਡਿਆ। ਹੁਣੇ ਆਪਾਂ ਵੈਦਰ ਵਾਲਾ ਚੈੱਕ ਕੀਤਾ ਸੀ, ਤੇਜ਼ ਮੀਂਹ ਪਿਆ ਵਾ, ਹਜੇ ਵੀ ਪੈਂਦਾ ਪਿਆ ਥੋੜਾ ਮੋਟਾ। ਤੇ ਅੱਜ ਫਿਰ ਆਪਾਂ ਬਸੰਤ ਵਾਲੇ ਦਿਨ ਕੱਢਣ ਲੱਗੇ ਜੀ ਪੂੜੀਆਂ। ਉਧਰ ਮੰਮਾ ਹੁਣ ਪੂੜੀਆਂ ਕੱਢਣ ਲੱਗੇ ਨੇ। ਅੱਜ ਮੀਂਹ ਕਰਕੇ ਅਹ, ਕੰਮ ਵੀ ਨਹੀਂ ਸ਼ੁਰੂ ਹੋਇਆ ਅੱਜ, ਕਿਉਂਕਿ ਮੀਂਹ ਵਾਹ ਪੈਂਦਾ ਪਿਆ ਸੀ ਸਵੇਰੇ ਸਵੇਰੇ ਤਾਂ ਗੜਿਆਂ ਵਾਂਗੂ। ਤੇ ਮੈਂ ਫਿਰ ਬਣਾਓ ਪੂੜੀਆਂ। ਨਹੀਂ, ਪਹਿਲਾਂ ਪੂੜੀਆਂ ਬਣਾ ਦੋ,
ਹਾਂ ਲਵੜੀ ਉਹ ਤੇ ਮੈਂ ਨਾ ਮੈਨੂੰ ਮੈਂ ਬਾਹਰ ਲੱਗ ਗਈ ਦੇਖੋ।
ਪੂੜੀਆਂ ਤਾਂ ਬਣਾ ਦੋ।
ਬਣਾ ਦੇਣੀ, ਬਣਾ ਦੇਣੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਭ ਤੋਂ ਬੜਾ ਤੁਹਾਨੂੰ ਸਾਰਿਆਂ ਨੂੰ ਪਤੰਗਬਾਜ਼ੀ ਦੀਆਂ ਵਧਾਈਆਂ।
ਓਏ ਤੇਰੇ ਪਾਗਲ।
ਓਏ ਓਏ,
ਚੱਲ ਆਇਆ ਆਇਆ।
ਲੜਨਾ ਨਹੀਂ, ਲੜਨਾ ਨਹੀਂ ਪਤਾ, ਲੜਨਾ ਨਹੀਂ,
ਚਲੋ ਚੜਦਾ
ਲੜਨਾ ਨਹੀਂ, ਲੜਨਾ ਨਹੀਂ। ਸੱਚ ਮਾਰ ਕੇ ਆ
ਯਾਰ ਤੁਸੀਂ ਬਾਹਰ ਆ ਆਇਆ ਆ ਬੰਦੇ ਮੇਰੇ ਕੋਲੇ ਆ ਗਏ।
ਓਏ ਕੋਟ ਕੇ ਗੁੱਡਾ
ਕਟਾ ਕਟੂ ਕੇ ਗੁੱਡਾ ਤੇ ਉਹਨਾਂ ਦੇ ਕੋਟ ਗਏ।
ਲਾ ਤਲਾਮ।
ਲਓ ਜੀ,
ਹੋਰ
ਬਸੰਤ ਪੰਚਮੀ
ਆ ਇੰਨੀ ਗੁਜਰਾ ਪਾ ਦਿੱਤੀ।
ਲਾ ਕੇ ਟੀਸੀ ਤੇ ਕਟਾ ਕੇ ਤੇ ਬੈਠੇ ਅਸੀਂ ਅਸੀਂ ਕਟਾ ਕੇ ਬੈਠੇ ਹੁਣ ਆਰਾਮ ਨਾਲ ਅਸੀਂ ਆਪਦਾ ਮਸਤ ਆ। ਵੇਖ ਸਕਦੇ ਨੇ। ਜਾਮੀ ਤੂੰ ਤੂੰ
ਤੈਨੂੰ ਗੰਦ ਪਾਗੜਾ।
ਓ ਯਾਰ, ਤਾਂ ਡੋਰਾ ਕਿਉਂ ਖਰਾਬ ਕਰਦੇ ਪਏ? ਡੋਰਾ ਚੱਕੋ।
ਮੈਂ ਚੜਾਵਾਂ, ਮੈਂ ਚੜਾਉਣਾ ਹੀ ਨਹੀਂ।
ਤੇਰਾ ਕਿਉਂ ਨਹੀਂ ਬਣੇਗਾ ਅੱਜ?
ਚੜਦੇ।
ਕਿਆ ਡੋਰ ਬਾੜੀ ਵਧੀਆ ਵਧੀਆ ਡੋਰ ਲਿਆਂਦੀ ਹੈ। ਗੱਲਾਂ ਕਰੀ ਜਾਂਦਾ ਤੂੰ ਕਿਵੇਂ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਲਓ ਜੀ, ਹੌਲੀ ਹੌਲੀ ਲੋਕੀ ਸਾਰੇ ਹੁਣ ਧੁੱਪ ਲੱਗ ਚੁੱਕੀ ਹੈ। ਸਵੇਰੇ ਮੌਸਮ ਬੜਾ ਖਰਾਬ ਸੀ। ਉਧਰ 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 ਉਹਦਾ ਜ਼ੋਰ ਲੱਗਦਾ ਪਿਆ ਓਏ, ਉਹਦਾ ਜ਼ੋਰ ਵੇਖੀ ਲੱਗਦਾ ਪਿਆ।
ਉਹ ਸੁਪਨਾ ਵਿਚਾਰਾ, ਉਹ ਕੱਲਾ ਸੁਪਨਾ ਵਿਚਾਰਾ ਕੀ ਕਰੇ।
ਆ ਕਿੰਨੇ ਗਏ? ਤਿੰਨ। ਜਾ ਲਿਆ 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 ਲਿਆ, ਭਾਜਾ।
ਦੋ gudde ਲਗਾਤਾਰ
ਦੋ ਕਟਾ ਲਏ ਤੂੰ। ਐਂ ਕਰ ਹੈਂ।
ਤਿੰਨ ਬੇਟੀ ਕਹਿੰਦਾ ਹੁਣ।
ਉਹ ਲੈ, ਉਹਦੀ ਮੰਮੀ ਕਹਿੰਦੀ ਬਸ ਕਰ।
ਹੋਰ ਤੁਹਾਨੂੰ ਥੱਲੇ ਆਊਗਾ, ਉੱਤਰ ਕੇ ਚੜ ਗਏ।
ਹੈਂ, ਚੱਲ ਅਰਸ਼।
ਆ ਲਿਆ।
ਉਹ ਫਿਰ ਤੋਂ ਕਾਗਜ਼ਾਂ ਲਈ ਜਾਂਦਾ।
ਉਹ ਗੱਡੀ ਆਦੇ ਕਨੈਕਟ ਕਰ ਲਾ।
ਇਹ ਤਾਂ ਵਲੌਗ ਵਲੌਗ ਬਣਾਉਣਾ ਮੈਂ।
ਬੜੀ ਸੋਹਣੀ ਥਾਂ ਰੱਖਿਆ ਹਵਾ।
ਮੋਬਾਈਲ ਤੇ ਮੇਰਾ ਫੋਨ,
ਪਤਾ ਨਹੀਂ ਕਿੱਥੇ।
ਮੇਰੇ ਕੋਲ ਫੋਨ ਹੀ ਨਹੀਂ ਹੈਗਾ। ਤਾਜਮੀਨਾ,
ਕੀ ਫੋਨ ਫੜਾਇਆ ਪਿਆ ਇੱਧਰ?
ਤਾਜਮੀਨਾ, ਤਾਜਮੀਨਾ, ਕਟਿਆ ਗਿਆ, ਕਟਾ ਗਿਆ ਇੱਕ
ਕਟਾਰਾ ਨੇ ਪਰਮੀਤ ਨੇ।
ਮੈਂ ਕਰਾਇਆ
ਉਹ ਕਿਹੜੇ ਕਟਾ
ਤੇ ਭੈੜਿਆ
ਸੁਪਨੇ ਆਪ ਹੀ ਟਾਰੇ।
ਲੜਾਈ ਲੜ ਲੈ।
ਨਾ ਯਾਰ, ਕੀ ਗੱਲ, ਕਿਉਂ ਲੜੀ ਆ ਤੁਸੀਂ?
ਮੈਂ ਪਿਆਰ ਨਾਲ।
ਦੱਸੋ।
ਤਾਂ ਹੀ ਤਾਂ gudde ਮੁਕਾ ਇਕੱਠੇ।
ਆਪਣੀ ਖੇਚਲ ਕਿ ਢਿੱਲ ਵਾਲੀ ਹੈ?
ਢਿੱਲ ਵਾਲੀ ਆ।
ਹੈਂ?
ਓਏ ਫਿਰ ਤੋਂ ਬਣਾ ਲੈ।
ਆ ਸੁਬਣਾ, ਤੂੰ ਗਲਤ ਖਲੋਤਾ ਆ।
ਲੋਤਾ ਨਹੀਂ ਗਲਤ ਨਾ ਗਲਤ ਗਲਤ
ਆ ਵੀ
ਬਸ ਇੰਨੀ ਵੀ ਗੱਲ।
ਅਬ ਤਾਂ ਕਰਨੀ ਦੇ ਯਾਰ।
ਅਤਾਰ ਕਰਨੀ ਦੇ ਓਏ।
ਹਾਏ, ਉਹ ਪੇੜ ਲੱਗਾ ਸੀ, ਉੱਠ ਗਿਆ ਸੀ। ਚੱਲ ਯਾਰ।
ਸ਼ੁਕਰ ਸ਼ੁਕਰ,
ਓਏ ਹੁਣ ਨਾ ਕਟਾਈ ਯਾਰ, ਉਹਨਾਂ ਨੇ ਕੱਟ ਦੇਣਾ, ਪੱਕੀ ਗੱਲ ਆ ਮੁੰਡੇ
ਗਿਆ ਉਹ ਸੁਪਨਾ ਵੱਢੀ ਜਾਂਦੇ ਨੇ, ਸੁਪਨੇ ਤਾਂ ਆਪਣਾ ਵੱਢਿਆ।
ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ?
ਚੱਲ ਚੱਲ ਚੱਲ।
ਹੌਲੀ ਏ ਹੌਲੀ।
ਗੁੱਡਾ ਕੀ ਆ?
ਓਏ ਯਾਰ,
ਉਹ ਤਾਂ ਇੰਨਾ ਖਿੱਚ ਵਾਲਾ ਆ ਕੀ ਆ? ਕੀ ਆ?
ਓਏ ਓਏ ਯਾਰ, ਓਏ ਆਵੇਂ ਚੱਲਣਾ ਹੈ ਓ ਭਾਈ।
ਚੱਲ। ਠੀਕ ਹੈ ਪੁੱਤ, ਤੁਸੀਂ ਇਹ ਨਹੀਂ ਆ, ਮੈਂ ਤਾਂ ਇੱਕ ਮਿੰਟ, ਇੱਕ ਮਿੰਟ, ਖਿੱਚੀ।
ਓਏ ਨੂੰ ਗਿਆ,
ਓਏ ਥੱਲੇ ਲੈ ਗਈ।
ਉਹ ਗਿਆ।
ਕੀ ਦਾ?
ਉਸ ਉੱਪਰ ਵੀ ਕਰਦਾ ਮੈਂ ਤਾਂ ਬਾਈ ਸਾਹਿਬ ਸੁਪਰ ਦਾ ਔਰਾ ਹੈਪੀ ਔਰਾ ਔਰਾ।
ਬੱਲੇ ਬੱਲੇ, ਖਿੱਚ ਕੇ, ਠੀਕ ਹੈ, ਠੀਕ ਹੈ, ਬੱਲੇ, ਠੀਕ ਹੈ, ਠੀਕ ਹੈ, ਖਿੱਚ ਕੇ ਰੱਖ ਕੰਮ
ਯਾਰ ਤੁਸੀਂ ਗਾਣਾ ਐ ਨਹੀਂ ਹੁੰਦੇ ਹੁਣ ਨਹੀਂ ਬਾਕੀ ਹੁਣ ਫਿਰ ਮੈਨੂੰ ਆਪਣਾ ਆਪ ਪੱਗ ਬਾਈ। ਚਲੋ ਯਾਰ, ਆ ਤੁਸੀਂ ਤਲਾਵਾ ਪਾਓ ਯਾਰ, ਮੈਂ ਤੁਹਾਨੂੰ ਦੱਸਦਾ।
ਯਾਰ। ਅਰਸ਼, ਉਹ ਕੋਈ ਫਾਇਦਾ ਨਹੀਂ ਹੋਇਆ।
ਬੀੜੀ ਬੀੜੀ ਲਿਆ ਦੋ ਯਾਰ।
ਕੱਟ ਕੇ ਰੱਖਤਾ ਫਿਰ
ਉਹਨਾਂ ਨੇ ਕੱਟਿਆ।
ਉਹ ਸੁਪਨੇ ਕੱਟਿਆ।
ਨਹੀਂ ਤਾਂ ਉਹ ਉਹ ਤਾਂ ਆ ਜਾਂਦਾ
ਸੈਟਿੰਗ।
ਮੂੰਹ ਦੇ ਉੱਪਰ ਤੇ ਗਾਣੇ ਲਾ। ਲਓ ਜੀ, ਕਟਾ ਕੇ ਹੁਣ ਬਹਿ ਗਿਆ ਨਵਾਂ ਗੁੱਡਾ ਇੱਕ ਹੋਰ। ਇਹਨਾਂ ਨੇ ਬੜਾ ਲਹੂ ਪੀਤਾ। ਕੀ ਆ, ਕੀ ਹਾਲ ਚਾਲ ਜੀ? ਆ ਵੇਖ ਲਓ ਜੀ, ਬਸੰਤ ਦੇ ਟਾਈਮ ਵਿੱਚ ਤਿੰਨ gudde ਲਾਏ, ਤਿੰਨ gudde ਡਾ ਤੇ ਕਟਾ ਗਿਆ ਮਾਰੇ। ਆ ਸਾਡੀ ਵਿਰੋਧੀ ਪਾਰਟੀ ਹੈ। ਤਾਜਮੀਨਾ, ਉਹ ਤਾਜਮੀਨਾ, ਉਹ ਤਾਜਮੀਨਾ।
ਡਾ ਡਾ ਡਾ, ਉਹ ਕੱਟਿਆ ਗਿਆ, ਆਹ ਕਟਾ ਕੇ ਬਹਿ ਗਈ ਓਏ। ਕੱਟਤਾ, ਕਟਾ ਲਿਆ।
ਪਹਿਲਾਂ ਦੀ
ਹਾਂ, ਹੈਗਾ ਹੈਗਾ। ਆ ਘੱਟ ਡਾਉਣੇ ਪਏ gudde। ਹੈਂ, ਚਲਾਓ ਚਲਾ, ਖਿੱਚ ਕੇ ਰੱਖ ਕੰਮ। ਅਰਸ਼, ਕਿੰਨੇ ਕਟਾਉਣੇ ਆਪਾਂ?
ਆਹ ਡਾਣਾ ਸੋਹਣਾ ਲੱਗਦਾ, ਦੂਜੀ ਵਾਰ ਡਾਣਾ ਤੂੰ
ਅਰਸ਼, ਤੈਨੂੰ ਤਾਂ ਓਏ ਆਇਆ ਕੱਟ, ਉਹ ਆ ਵਾਲਣ ਨਹੀਂ ਸੀ ਡੋਰਾ ਓਏ।
ਦੀ ਸਾਈਡ
ਲੋ ਗੈਸ ਕਟਾ ਕੇ ਦੂਜਾ ਗੁੱਡਾ ਕਿੰਨੇ? ਤੀਜਾ ਗੁੱਡਾ ਆਉਣਾ, ਤੀਜਾ ਗੁੱਡਾ, ਚੌਥਾ, ਚੌਥਾ ਗੁੱਡਾ ਲੱਗੇ ਡਾਉਣ ਅਸੀਂ ਤਿੰਨ ਕਟਾ ਕੇ। ਹਵਾ ਬੜੀ ਤੇਜ਼ ਏ।
ਉਹ ਛੱਡ ਦੇ ਮਰਾ।
ਆ ਤਲਾਬ ਦੂਰ ਹੀ ਬੜਾ ਪਾਇਆ।
ਅੰਮਾ ਨੂੰ ਗੁੱਡੇ ਪਾਲ ਦੇ ਸਾਰੇ।
ਚੱਲ ਆ ਤਲਾ ਇੱਧਰ ਦੀ ਆ।
ਹਵਾ ਇੱਧਰ ਦੀ ਆ, ਉਹ ਇੱਧਰ ਦੀ ਆ।
ਮਰਾ ਹੁਣ ਤੇ
ਹੋਰ ਮੈਂ ਥੱਲੇ ਛਾਲ ਮਾਰਦਾ।
ਬਸ ਮੇਰਾ ਰਹਿਣ ਦੇ,
ਕਿੱਧਰ ਆਇਆ, ਕਿੱਧਰ ਆਇਆ? ਕੰਨੀ ਦੇ, ਕੰਨੀ ਦੇ।
ਮੈਂ ਡੋਰਾ ਗੁੱਟ ਗੱਟੂ ਫੜਦਾ ਵਾਂ।
ਪਿੱਛੇ ਆ।
ਚਲੋ ਰੁਕ ਜਾ,
ਇੱਕ ਤਾਂ ਖਲੋਇਆ ਯਾਰ, ਸੱਟ ਵਾਲਾ ਤੇ।
ਚਲੋ ਰੁਕ ਜਾ, ਰੁਕ ਜਾ, ਰੁਕ ਜਾ।
ਤੇ ਚੜ ਜਾ
ਚਲੋ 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 ਚਲੋ, ਹਵਾ ਬੜੀ ਤੇਜ਼ ਹੈ।
ਅੱਡੇ
ਮੈਂ ਢਿੱਲ ਪੂਰੀ ਦਿੱਤੀ ਹੋਈ ਆ, ਵੇਖੋ।
ਸਦਕ ਕਰ ਦੇ ਯਾਰ।
ਹਾਏ ਹਵਾ ਬੜੀ ਆ।
ਬੰਦੇ ਕੀ ਕਰ ਜਾਂਦੇ ਉਹ ਆਪਣਾ ਕਾਲੇ।
ਹਾਂ ਵੇਲੋ
ਓ ਇਧਰ ਇੱਕ ਮਿੰਟ, ਮੈਡਲ ਤੇ ਢਿੱਲ ਛੜੀ ਆ ਢਿੱਲ।
ਲਾਉਣੇ ਪੇਚਾ,
ਆ ਲੈ, ਪੂਰੀ ਟੀਸੀ ਲੱਗਾ ਵੇ, ਟੀਕਵਾ ਲਾਦਾ।
ਢਿੱਲ ਛੜੀ ਆ ਢਿੱਲ, ਢਿੱਲ ਛੜੀ ਆ ਢਿੱਲ ਫੁੱਲ ਹੈ।
ਕਿੰਨੀ ਕੱਟੇ ਹੋਣੀ?
ਚਲੋ ਹੁਣ ਜਿੰਨੀ ਮਰਜ਼ੀ ਢਿੱਲ ਲਾ ਲਓ, ਫੁੱਲ ਢਿੱਲ। ਹਾਂ, ਫੁੱਲ ਢਿੱਲ ਛੜੀ ਆ। ਇਹ ਰੁਕ ਜਾ, ਰੁਕ ਜਾ, ਇਹ ਚੱਲ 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 ਚੱਲ।
ਪੇਚਾ ਕਦੋਂ ਲਾਉਂਦੇ ਜੇ?
ਪੇਚਾ ਨਹੀਂ ਲਾਉਣਾ ਇਹ ਤੇ, ਪਹਿਲਾਂ ਵਧਾ ਤਾਂ ਲਓ ਉਹਨੂੰ। ਉਹਨੇ ਵਧਾਇਆ ਜਿੰਨਾ ਉਹਨਾਂ ਵਧਾਉਣਾ ਪੈਣਾ।
ਵੀਡੀਓ ਬਣਾਉਣਾ ਸਬੂਤ ਹੋਊਗਾ ਮੇਰੇ ਕੋਲ।
ਓਏ ਸਬੂਤ ਕੀ, ਮੈਂ ਮੈਂ ਤੋਂ ਕੱਟੇਗਾ ਮੇਰੀ ਮਾਂ।
ਆਪਾਂ ਪੈਰਾਂ 'ਚ ਡੋਰਾ ਫਸੀ ਆ। ਉਹ ਰੁਕ ਜਾ ਓਏ ਸੁਮਨ,
ਉਹ ਉਹ ਤੁਹਾਨੂੰ
ਚੱਲ
ਹਲੋ ਕੱਟੇ ਦੂਜੇ ਦਾ, ਠੀਕ ਹੈ। ਆ ਵੇਖੋ,
ਵੇਖੀ ਜਾਂਦੀ ਆ।
ਅੱਗੇ ਲਾਉਣਾ ਮੇਰੇ ਤੋਂ ਤਾਂ।
ਧਿਆਨ ਨਾਲ ਵੇਖੋ।
ਓਏ ਮੇਰੇ ਤੋਂ ਹਟਾ ਲਿਆ ਬਾਈ।
ਉਹ ਜਾ ਯਾਰ, ਆ ਵੇ ਕਰਾ ਕੇ ਬਹਿ ਗਿਆ। ਲੜਾ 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 ਲੜਾ।
ਚਾਚੂ ਵੇਲੋ ਵੇਲੋ ਚਾਚੂ। ਹੁਣ ਸਾ ਬਰਾਬਰ ਆ ਗਿਆ, ਵੀਡੀਓ ਤੇ ਰਿਕਾਰਡਿੰਗ ਆ ਆਪਣੇ ਕੋਲ।
ਚਾਚੂ ਤੇ ਲਾਵਾ ਬਾਬਾ ਦਿੱਤੀ ਜਾਵੇ।
ਸਬੂਤ ਤਾਂ ਇਹ ਤੁਸੀਂ ਵਿੱਚ ਲਾਓ, ਵੇਖ ਲੈਣੇ ਤੁਹਾਨੂੰ ਕਿੰਨਾ ਕੁ।
ਹਾਂ, ਚਾਚਾ ਚਾਚੂ ਦਾ ਵੇਖ ਲੈਣਾ ਹੁਣ। ਚਾਚੂ ਕਟਾਓ।
ਲਾਓ ਕੇ ਵਿੱਚ,
ਅਰਸ਼ ਆਇਆ ਏ।
ਲਾਓ ਕੇ ਵਿੱਚ।
ਦਾ ਇਧਰ ਵਧਾ ਲਾ ਚਾਚੂ।
ਜੱਟ ਦੀ ਮੁੱਛ ਦਾ ਸਵਾਲ ਏ।
ਤੇ ਗਾਇਸ ਹੁਣ ਫਿਰ ਰਾਤ ਹੋ ਗਈ ਆ ਤੇ ਆਪਣੇ ਘਰ ਦੀ ਲਾਈਟ ਹੋ ਗਈ
ਉਹ ਲੈ ਕੇ ਆ ਉਹਦੇ ਚਾਬੀ, ਚਾਬੀ ਲੈ ਕੇ ਚਾਬੀ।
ਚਾਬੀ ਆ ਗਈ ਆ।
ਡਿਮ। ਸਾਰੇ ਮਹੱਲੇ 'ਚ ਲਾਈਟ ਲੂਟ ਹੈਗੀ, ਸਾਰੇ ਕਿਤੇ ਹੈਗੀ ਆ, ਪਰ ਘਰੇ ਲਾਈਟ ਤਾਂ ਹੈਗੀ ਆ। ਹੋ ਵੇਖੋ, ਉੱਥੇ ਲਾਈਟ ਜਗਦੀ ਪਈ ਪਰ ਲਾਈਟ ਆ ਡਿਮ। ਹੁਣ ਫਿਰ ਆਪਾਂ ਵੇਖਣ ਚੱਲੇ ਆ ਮੀਟਰ ਤੇ ਹੋਇਆ ਕੀ ਆ, ਇਹ ਕਿਵੇਂ ਜਗ ਜੂਗੀ?
ਇੱਧਰ ਦੀ ਨਹੀਂ ਹੈਗੀ, ਜਦੋਂ ਆਪਣੇ ਆਪਣੇ ਮੀਟਰ ਦੀ ਨਹੀਂ ਹੈਗੀ ਤੇ।
ਹੂੰ ਆਪਾਂ ਖੋਲੋ ਫਿਰ ਸ਼ਟਰ, ਵੇਖ ਕੇ ਆਈਏ। ਅਮਾ ਇੱਥੇ ਬੜੀ ਠੰਡ, ਘਰ ਨਿੱਘਾ ਹਨਾ, ਇੱਥੇ ਬੜੀ ਠੰਡ ਆ, ਘਰ ਨਿੱਘਾ ਜਿਹਾ
ਕਿਹਦਾ?
ਦੇਖ ਲਾ ਕਿੰਨਾ ਵਾਰ
ਹਾਂ, ਘਰ ਨਿੱਘਾ ਹੈਗਾ ਆਪਣਾ ਤੇ ਹੁਣ।
ਆਪਣਾ। ਹੂੰ
ਅਸੀਂ ਨਹੀਂ ਖਾਂਦੇ।
ਆਹ ਗਾਇਸ, ਆਪਾਂ ਮੀਟਰ ਤੇ ਆ ਗਏ ਹਨਾ।
ਹਾਂ, ਹੱਥ ਨਾਲ ਆਈਏ।
ਚੱਲਣ ਤਾਂ ਦੇਣੀ ਆ ਦੋ ਤਿੰਨ ਮੀਟਰ।
ਆ ਵੀ ਨਹੀਂ ਚੱਲ।
ਉਹ ਵੇਖੋ ਤਾਂ ਗੁੱਡਾ ਅੜਿਆ ਆ।
ਨਹੀਂ ਕਰਦਾ ਉਹ
ਪਰ ਆ ਹੱਥ ਨਾਲ ਆਈ,
ਆ ਡੰਡਾ ਡੰਡਾ।
ਆਪਣੇ ਆਪਣੇ।
ਡੰਡਾ ਡੰਡਾ ਫੜ ਕੇ
ਡੰਡਾ।
ਇਧਰੋਂ ਲੱਭ ਕੇ ਲੈ ਗਈ ਡੱਡੇ ਆ ਅੰਦਰ ਅੰਦਰ ਅੰਦਰ।
ਆ ਲੋ, ਇਹਦੇ ਨਾਲ ਖੋਲ ਲੋ, ਖੋਲ ਤਾਂ
ਗਿੱਲਾ ਹੈ।
ਗਿੱਲਾ ਗਿੱਲਾ ਹੈ, ਇੱਧਰ ਆਓ, ਆ ਪਿਆ।
ਜਾਊਗਾ। ਆਹ ਡੰਡਾ ਵੀ ਲੱਭ ਗਿਆ।
ਇਹ ਤਾਰ ਤੇ ਵੀ ਹੁੰਦੀ ਹੈ।
ਆਪਣਾ ਮੀਟਰ ਕਿਹੜਾ ਵਾ? ਆ ਰਿਹਾ ਹਰਦੀਪ ਸਿੰਘ ਵਾਲਾ।
ਥੱਲੋਂ ਤਾਰ ਲਾਓ, ਥੱਲੋਂ ਤੇ ਥੱਲੋਂ
ਆ ਵੇਖਿਓ, ਆ ਨੀ
ਹੱਥ ਨਾਲ ਆ।
ਥੱਲੋਂ ਤਾਰ ਲਾ ਕੇ।
ਐ ਚ ਕਰੰਟ ਪਾ ਗਿਆ।
ਆ ਵੇਖ, ਮੀਟਰ ਚੱਲਦੇ ਨਹੀਂ ਪਿਆ। ਅਸੀਂ ਉਦੋਂ ਬੈਠੇ ਵੀ ਲਾਈਟ ਨਹੀਂ ਹੈਗੀ ਨਾ ਅੰਮਾ। ਹੁਣ ਮੰਮਾ ਵੇਖ ਕੇ ਆਏ ਤੇ ਮੰਮਾ ਨੇ ਲਾਈਟ ਤਾਂ ਡਿਮ ਆ। ਫਿਰ ਹੁਣ ਬਾਹਰ ਨਿਕਲ ਕੇ ਉਹ ਨਾਲੇ ਟੁੱਟ ਗਿਆ।
ਤੋੜ ਕੋ ਦਿੱਤਾ ਯਾਰ।
ਆਹੋ, ਕਿੱਡਾ ਸੁਨਸਾਨ ਹੋਇਆ ਪਿਆ। ਗਾਇਸ, ਆਪਣੇ ਕੋਲ ਹਜੇ ਵੀ ਗੁੱਡੇ ਪਏ ਹੋਏ ਨੇ।
ਇੱਥੋਂ ਨਹੀਂ ਖਰਾਬੀ ਆ, ਦਿਮਾਗ ਰਹਿੰਦਾ ਉੱਥੋਂ ਖਰਾਬੀ ਹੈ।
ਅੱਜ ਆਪਾਂ ਗੁੱਡੇ ਕੱਟ ਡਏ ਆ ਕਿਉਂਕਿ ਅੱਜ ਆਪਾਂ ਕ੍ਰਿਕਟ ਖੇਡਦੇ ਪਏ ਸੀ। ਕੱਲ ਨੂੰ ਪਰਸੋਂ ਨੂੰ ਕੱਲ ਗੁੱਡੇ ਡਾਵਾਂਗੇ ਆਪਾਂ।
ਉਹ ਮੁੰਡਾ ਹੈ ਹਾਂ ਕੋਟ ਦਾ ਹੀ
ਅੰਮਾ, ਅੰਮਾ, ਦੁਕਾਨ 'ਚ ਕੰਮ ਕੀ ਕੀਤਾ ਇਹਨਾਂ ਨੇ?
ਹੈ ਬੇਟੇ। ਅੱਜ ਤਾਂ ਮਿਸਤਰੀ ਛੁੱਟੀ ਸੀ।
ਮੀਂਹ ਪੈ ਗਿਆ ਤਾਂ
ਹਾਂ, ਅੱਜ ਬਾਰਿਸ਼ ਆ ਗਈ, ਬਾਰਿਸ਼ ਕਰਕੇ ਛੁੱਟੀ ਸੀ।
ਹਾਏ ਹੈਗਾ ਜੀ, ਵਧੀਆ ਆ ਗਿਆ। ਬਸੰਤ ਵਾਲੇ ਦਿਨ ਮੀਂਹ ਨਹੀਂ ਪਿਆ ਨਾ।
ਅੱਜ ਨਾ ਬਾਰਿਸ਼ ਸੀ, ਬਾਰਿਸ਼ ਕਰਕੇ ਅੱਜ ਛੁੱਟੀ ਕਰਤੀ ਮਿਸਤਰੀਆਂ ਨੂੰ।
ਫਿਰ
ਫਿਰ ਉੱਪਰ ਛੱਤ ਤੇ ਇੱਧਰ ਕੱਚੀ
ਕੰਧ ਕਰਦੇ ਪਏ ਨੇ।
ਆ ਤਾਰੇ ਵੀ ਨਿਕਲ ਆਏ।
ਕੱਚੀ ਛੱਤ ਤੇ ਉਹ ਵੀ ਗਿੱਲੀ ਹੋ ਜਾਂਦੀ ਆ।
ਹਾਂ, ਤਾਰੇ ਵੀ ਨਿਕਲ ਆਏ ਆ।
ਉਹ ਜਾਂਦਾ ਜਹਾਜ਼,
ਹੂੰ।
ਕਿੱਥੇ?
ਉਹ ਜਾਂਦਾ, ਉਹ ਜਾਂਦਾ।
ਹੂੰ, ਵੇਖ ਲੈ, ਵੇਖ ਲੈ।
ਦੂਸਰੀ ਆ ਇੰਨੀਆਂ ਤਾਰਾਂ ਇੱਥੇ ਆਪਣੇ ਇੱਥੇ ਨੇ ਆ, ਇੰਨਾ ਗੁੱਛਾ ਤਾਰਾਂ ਦਾ ਲੈ।
ਹਾਂ, ਉਹ ਕਿੰਨੀਆਂ ਤਾਰਾਂ।
ਹੂੰ।
ਤੇ ਗਾਇਸ, ਜੇ ਤੁਹਾਨੂੰ ਵਲੌਗ ਚੰਗਾ ਲੱਗਦਾ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਅੱਛਾ, ਬੇਟੀ ਬੇ ਟੰਗੀਆਂ ਹੋਈਆਂ ਵਾ।
ਅੱਜ ਆਪਣੇ ਘਰੋਂ ਦੋ ਗੁੱਡੇ ਲੱਭੇ, ਇੱਕ ਗੁੱਡਾ ਇੱਥੋਂ ਲੱਭਿਆ ਵਾ, ਇੱਕ ਗੁੱਡਾ ਉੱਥੋਂ। ਚਲੋ ਗਾਇਸ, ਹੁਣ ਫਿਰ ਆਪਾਂ ਰੋਟੀ ਖਾ ਲਈ ਆ ਤੇ ਅੱਜ ਸਬਜ਼ੀ ਹੈਗੀ ਸੀ ਆਲੂ, ਸ਼ਿਮਲਾ ਮਿਰਚ ਤੇ ਹੋਰ ਕੀ ਸੀ?
ਬਤਾਉ।
ਹਾਂ, ਆਲੂ ਸ਼ਿਮਲਾ ਮਿਰਚ ਬਤਾਊਂ। ਹੁਣ ਮੰਮਾ ਜੀ ਪੀਣ ਲੱਗੇ ਆ ਦੁੱਧ ਤੇ ਤਾਂ ਵੀ ਬਹਿ ਗਈ ਹੈ ਰਜਾਈ ਦੇ ਵਿੱਚ। ਕੱਪ ਚ ਪਾ ਦੋ। ਆ ਤਾਮੀ ਦਾ ਕਿ ਪਾਪਾ ਦਾ? ਅੱਛਾ, ਤਿੰਨ ਗਲਾਸ। ਮੈਂ ਮੇਰੇ ਹੱਥ ਵੇਲੇ ਤੁਸੀਂ ਬਣਾਇਆ ਨਹੀਂ। ਨਹੀਂ ਨਾ, ਮੇਰੇ ਹੱਥ ਬਣਾਇਆ ਕਰੋ, ਐ ਨਾ ਕਰਿਆ ਕਰੋ।
ਰਾਤ ਨੂੰ ਨਾ ਬੇਟੇ, ਰਾਤ ਨੂੰ ਭਾਂਡੇ ਮਾਂਜ ਕੇ ਸੋਈਏ, ਜੂਠੇ ਭਾਂਡੇ ਨਹੀਂ ਰਸੋਈ 'ਚ।